ਖੋਲ ਇਹਨੂੰ।
ਵਾਸਤੇ ਚੱਲ ਜਾ, ਬਹਿ ਜਾ।
ਇੱਥੋਂ ਕਰਨਾ ਬਈ ਆਪਾਂ ਇਦਾਂ ਲਾਈਵ, ਜਦੋਂ ਛੱਕਾ ਵੱਜਾ ਕਰਨਾ ਮੈਂ ਐ ਜਰਾ।
ਨਹੀਂ ਯਾਰ, ਟਿਕਾ ਕੇ ਕਰਦੇ ਆ। ਹੋ ਗਿਆ।
ਕਿੱਥੇ ਕਿੱਥੇ ਟਿਕਾਉਣਾ?
ਇੱਥੇ ਇੱਥੇ ਰੱਖ ਲੈ, ਇੱਥੇ ਹੀ।
ਉਹਦੇ ਉੱਤੇ ਬਹਿ ਜਾ।
ਇੱਥੇ ਰੱਖ ਲਾ।
ਉਹਦੇ ਉੱਤੇ ਬਹਿ ਜਾ।
ਇਹ ਕਿੱਥੋਂ ਹੁੰਦਾ? ਠਾਂ ਥਾਂ ਕਿੱਥੋਂ ਹੋਊਗਾ ਬਈ?
ਤੋੜਨਾ ਨਹੀਂ।
ਤੋੜ ਆ ਫੜ, ਮੈਂ
ਪਤਾ ਕੀ ਗੱਲ ਆ, ਚੀਜ਼ਾਂ ਅੱਗੇ ਨਕਲੀ ਮੰਗਾਉਂਦਾ ਹੈ ਤੇ ਐਵੇਂ ਪੱਲੇ ਨਾ ਪਾ ਲਈ।
ਲਾਈਵ ਸ਼ੁਰੂ ਹੋਇਆ।
ਠੀਕ ਆ ਨਾ? ਰੀਜਨਲ ਚੀਜ਼ ਅੱਗੇ ਕੋਈ ਨਹੀਂ ਕੋ, ਐਵੇਂ ਪੱਲੇ ਪਾ ਲੂੰਗਾ। ਜਿਹੋ ਜਿਹੇ ਲੱਛਣ ਆ, ਮੈਨੂੰ ਲੱਗਦਾ ਨਹੀਂ ਇੱਥੇ ਹੋਣਾ ਲਾਈਵ।
ਸਾਲਾ ਲਾਈਵ ਹੋ ਗਿਆ।
ਹੁਣ ਸਟੈਂਡ ਨਹੀਂ ਖੁੱਲਣ ਦਿਆ।
ਦੋ ਲੋਕ ਦੇਖਣ ਲੱਗ ਪਏ ਆ।
ਭਾਜੀ, ਇੱਕ ਓਵਰ ਵੀਹ ਰਨ ਹੋ ਗਿਆ ਉਧਰ। ਉਹ ਹੈਪੀ ਕਹਿੰਦਾ ਮੈਂ ਪੁੱਠੇ ਹੋਏ ਛੋਟ ਮਾਰਨੇ, ਇਹਨੇ ਮੂੰਹ ਤੇ ਪੈਂ ਤੇ ਨਾਸਾਂ ਦੇ ਪਵੇ ਤੇਰੇ। ਲਾਗੇ ਲੈ ਜਾ ਲਾਗੇ। ਆਪਸ ਨੂੰ ਕਿੱਧਰੋਂ ਆ ਗਿਆ?
ਧਿਆਨ ਵੀ ਰੱਖਿਆ ਤੇ ਬਾਲ ਬੂਲ ਨਾ ਵੀ ਛੱਡ।
ਇੱਥੇ ਜਾ।
ਕੁਆਲਿਟੀ ਚੈੱਕ ਕਰ
ਇਹਦੇ ਭਾਜੀ ਚੱਲਦਾ ਸੀ ਲਾਈਵ ਆ।
ਤਾਂ ਉਹ ਅੱਜ Talk and Travel ਹੈਗਾ?
ਹਾਂ ਹਾਂ ਉਹੀ ਉਹੀ।
ਹੋ ਗਈ ਆ।
ਲੱਕੀ ਮਨ ਕੀਤਾ ਉਹ।
ਹਿਲਦਾ ਹੀ।
ਭਾਜੀ, ਉਹ ਵੀ ਕਹਿ ਗਿਆ, ਕਹਿੰਦਾ Talk and Travel unsubscribe ਕਰਦੇ, ਛੇਤੀ ਲਾਈਵ ਨਾ ਜੇ। ਉਹ ਵੇਲਾ ਕਹਿ ਗਿਆ ਭਾਈ ਇਹਨੂੰ।
ਉਹ ਤੁਸੀਂ ਗਰੀਬੋ, ਚਲੋ।
ਓਏ ਉਧਰ
ਪਰ ਆਇਆ ਢਿੱਡ ਮਾਰ ਕੇ ਭਾਈ ਫੂਡ।
ਓਏ, ਮੇਰੀ ਗੱਲ ਸੁਣ, ਵਿੱਚ ਆਵਾਜ਼ ਬਹੁਤ ਜਾਂਦੀ ਆ।
ਉਹ ਲਾਗੇ ਲੈ ਜਾ ਫਿਰ।
ਲਾਗੇ ਲੈ ਜਾ।
ਉਤਾਰਾਂ ਜੜ ਐਵੇਂ ਉਹਨਾਂ ਨੂੰ ਪੁੱਛਿਆ। ਉਹ ਡਾ- ਡਾਕਟਰ ਨੂੰ ਪੁੱਛ ਮਾੜਾ।
ਉਹ ਯਾਰ, ਤੂੰ ਕਰ ਲੈ।
ਉਹ ਡਾਕਟਰ
ਡੈਡ ਬਾਲ।
ਉਹ ਡਾਕਟਰ।
ਉਹ ਯਾਰ, ਉਹਨੇ ਕੀ ਕਹਿਣਾ ਹੱਦ ਹੋ ਗਈ।
ਉਹ ਡਾਕਟਰ ਲਾਗੇ ਲੈ ਜਾਈਏ।
ਨੋ ਨੋ।
Live live.
ਧਿਆਨ ਨਾ ਦਵੋ ਯਾਰ, ਉਹਨੂੰ ਖੇਡਣ ਦਵੋ ਬਸ।
ਛੱਡ ਦੇ, ਛੱਡ ਦੇ, ਛੱਡ ਦੇ, ਚਲੋ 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 ਚਲੋ।
ਇੱਕ ਸਕੋਰ। ਡਾਟ ਬਾਲ। ਇਹ ਬੈਟ ਬਾਲ ਦਾ ਬਹੁਤ ਵਧੀਆ ਮੇਲ ਨਹੀਂ ਹੋਇਆ। ਇੱਕ ਸਕੋਰ, ਇੱਕ ਸਕੋਰ।
ਥੋੜਾ ਖਿੱਚ ਕੇ ਰੱਖੋ ਇਹ ਕੰਮ ਨੂੰ।
ਵਾਹ, ਸੋਹਣਾ ਸ਼ਾਟ, ਗੈਪ ਲੱਭਿਆ, ਚਾਰ ਸਕੋਰ। ਮਾਸਟਰ ਸਾਹਿਬ ਦੀ ਇਹੀ ਖਾਸੀਅਤ ਹੈ ਗੋਪੀ ਮਾਸਟਰ ਦੀ, ਇਹ ਰਨ ਰੇਟ ਟੁੱਟਣ ਨਹੀਂ ਦਿੰਦੇ। ਚਾਰ ਸਕੋਰ।
ਵਾਹ,
ਛੇ ਆ ਗਿਆ, ਸ਼ਾਬਾਸ਼।
ਛੇ ਸਕੋਰ, ਸੋਹਣਾ ਸ਼ਾਟ, ਛੇ ਸਕੋਰ। ਇੱਕ ਓਵਰ ਦੀ ਸਮਾਪਤੀ ਤੇ ਬਾਰਾਂ ਸਕੋਰ।
ਓਵਰ ਬਾਰਾਂ ਆ, ਇੱਕ ਓਵਰ, ਇੱਕ ਓਵਰ ਬਾਰਾਂ।
ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਲਾਈਵ ਵਾਲੇ ਭਾਜੀ ਵੀ ਪਹੁੰਚ ਚੁੱਕੇ ਆ। ਵਿਕਟ ਕੀਪਰ ਦੇ ਬਿਲਕੁਲ ਬੈਕ ਸਾਈਡ ਤੇ ਲਾਈਵ ਵਾਲੇ ਭਾਜੀ ਵੀ ਪਹੁੰਚ ਚੁੱਕੇ ਆ।
ਡਬਲ ਆ ਗਿਆ, ਡਬਲ ਡਬਲ ਡਬਲ।
ਕੀ ਭਾਜੀ, ਲਾਈਵ ਵਾਲੀ ਜਿੱਥੇ ਚੱਲਦਾ ਲਿਖੋ ਇੱਥੇ।
ਅੰਪਾਇਰ ਸਾਹਿਬ, ਛੇ ਸਕੋਰ, ਬਹੁਤ ਸੋਹਣਾ ਸ਼ਾਟ ਬੈਟ ਤੇ ਮਾਰਿਆ।
ਉੱਥੋਂ ਲਿਖਾਉਣਾ, ਤੁਹਾਡੇ ਪਿੰਡੋਂ ਪਤਾ ਹੋਣਾ ਕਾਹਤੇ ਲਾਈਵ ਚੱਲਦਾ।
ਬੈਟ ਚੇਂਜ ਕੀਤਾ ਜਾਵੇ ਜੀ ਕਹਿੰਦੇ।
YouTube ਕੋਲ।
ਸਾਨੂੰ ਵਧੀਆ ਨਹੀਂ ਲੱਗਦਾ, ਅੱਠ ਹੀ ਲਾਉਣੇ ਆ।
ਓਏ ਪਵਨ
ਕੀ ਹੋ ਗਿਆ ਮਾਸਟਰ ਸਾਹਿਬ? ਥੋੜੀ ਤਕਨੀਕੀ ਪ੍ਰੋਬਲਮ। ਫਸਟ ਏਡ ਵਾਲੇ ਡਾਕਟਰ ਸਾਹਿਬ ਆਪਣੇ
ਕੋਲ ਹੀ ਖੜੇ ਆ।
ਸੁੱਖ ਡਾਕਟਰ ਦਾ ਵੀ ਕੰਮ ਮਾੜਾ ਮੋਟਾ ਜਾਣਦਾ। ਸੁੱਖ ਸਾਹਿਬ, ਕਰਿਓ ਮਾੜਾ ਜਿਹਾ।
ਆ ਕਰਦੇ ਸੀ ਯਾਰ।
ਉਹ ਆ ਮੈਂ ਹੁਣੇ ਸ਼ੇਅਰ ਗਰੁੱਪ 'ਚ ਕਰ ਦਿੰਦਾ ਆਪਣੇ।
ਉਹ ਹਰਮਨ, ਇੱਕ ਮੈਚ ਹਲੇ ਰਹਿੰਦਾ ਆਪਣਾ, ਆ ਜਾ ਇੱਧਰ। ਉਹ ਮੈਚ ਹੈਗਾ ਵਾ ਇੱਕ। ਰੋਟੀ ਖਾਣ ਗਿਆ ਵਾ।
ਆ ਛੱਕੇ ਦੇ ਬਾਅਦ ਆਹੀ ਬਾਲ ਆਈ ਹੈ ਨਾ, ਤਿੰਨ ਹੋ ਗਈਆਂ ਵੇ।
ਇੱਕ ਹੋਰ ਬਹੁਤ ਸੋਹਣਾ ਸ਼ਾਟ, ਛੇ ਸਕੋਰ, ਛੇ ਸਕੋਰ।
ਸ਼ਾਟ ਆ ਓਏ, ਸ਼ਾਬਾਸ਼।
ਇਹ ਮੈਚ ਤਾਂ ਤੁਸੀਂ ਆਨੰਦ Talk and Travel ਤੇ ਜਾ ਕੇ ਚੈਨਲ ਤੇ ਦੇਖ ਸਕਦੇ ਹੋ।
ਓ Pawan, ਪਵਨ,
ਮੈਚ ਲਾਈਵ ਇਹ ਵਾਲਾ Talk and Travel ਤੇ। ਵਾਹ, ਇਹ ਚਾਰ ਸਕੋਰ, ਚਾਰ ਸਕੋਰ, ਚਾਰ ਸਕੋਰ। ਬਹੁਤ ਸੋਹਣਾ ਸ਼ਾਟ ਮਾਸਟਰ ਨੇ ਮਾਰਿਆ। ਟੂਰਨਾਮੈਂਟ ਦਾ ਲਾਈਵ ਮੈਚ ਤੁਸੀਂ Talk and Travel channel ਤੇ ਜਾ ਕੇ, YouTube channel ਤੇ ਜਾ ਕੇ ਦੇਖ ਸਕਦੇ ਹੋ। Talk and Travel YouTube live channel ਤੇ ਜਾ ਕੇ ਦੇਖ ਸਕਦੇ ਹੋ। ਵਾਹ, ਬਹੁਤ ਸੋਹਣਾ ਸ਼ਾਟ, ਦੋ ਸਕੋਰ,
ਦੋ ਓਵਰ ਇਕੱਤੀ,
ਦੋ ਸਕੋਰ,
ਦੋ ਓਵਰ ਇਕੱਤੀ। ਸਕੋਰ ਕਰੀ ਮਾੜਾ ਜਿਹਾ।
ਦੋ ਓਵਰ ਇਕੱਤੀ ਸਕੋਰ।
ਵੀਡੀਓ ਨਹੀਂ ਆਉਂਦੀ ਕਹਿੰਦੇ।
ਦੋ ਓਵਰਾਂ ਦੇ ਬਾਅਦ ਇਕੱਤੀ, ਇਕੱਤੀ, ਦੋ ਓਵਰ ਹੋ ਗਏ ਜੀ। ਦੋ ਓਵਰਾਂ ਦਾ ਖੇਡ ਬਾਕੀ, ਚਾਰ ਚਾਰ ਓਵਰ ਦਾ ਮੈਚ ਆ ਜੀ।
ਵੀਡੀਓ ਨਹੀਂ ਜਾਂਦੀ ਕਹਿੰਦੇ।
ਹਰ ਇੱਕ ਬਾਲਰ ਇੱਕ ਇੱਕ ਓਵਰ ਕਰਾਊਗਾ।
ਹੈਂ,
ਵੀਡੀਓ ਨਹੀਂ ਚੱਲਦੀ ਕਹਿੰਦੇ।
ਮੌਸਮ ਦਾ ਥੋੜਾ ਜਿਹਾ
ਕੌਣ ਕਹਿੰਦਾ?
ਆਹ ਤੇ ਮੋਤੀ, ਉਹ ਮੋਤੀ ਕਹੀ ਜਾਂਦਾ ਆ ਮੁਹੱਲੇ ਹੋਣੀ।
ਮਿਜਾਜ ਬਦਲਿਆ, ਉਹਦਾ ਕਰਕੇ ਮੈਂ ਓਵਰ ਘਟਾਏ ਆ। ਇਹ ਚੈਨਲ ਤੇ ਜਾ ਕੇ, YouTube live channel ਤੇ ਜਾ ਕੇ ਦੇਖ ਸਕਦੇ ਹੋ।
ਚੱਲਦੀ ਆ,
ਇੱਕ ਸਕੋਰ, ਵਾਹ, ਵਧੀਆ ਫੀਲਡਿੰਗ, ਰਨਿੰਗ, ਵਾਹ।
ਇੱਕ ਆ ਗਿਆ ਚਾਚਾ।
ਕਰਦੇ ਇੱਕ ਬਾਲ ਵੀ ਵਧਾ ਦੇ। ਆਪਦਾ ਵੇਲਾ ਕੱਢ। ਹਾਂ, ਉੱਤੇ ਚੱਲਦਾ
ਮੁੰਡੇ ਚੈਨਲ ਦੀਆਂ ਤਾਰੀਫਾਂ ਕਰਦੇ, ਕਹਿੰਦੇ ਕੁਆਲਿਟੀ ਬਹੁਤ ਵਧੀਆ ਵਾ, ਕੁਆਲਿਟੀ ਬਹੁਤ ਵਧੀਆ ਵਾ ਚੱਲ ਰਹੀ।
ਮੇਰਾ ਫੋਨ ਹੀ ਜ਼ੀਰੋ ਹੋ ਗਿਆ।
ਹੈਂ। ਸਕੋਰ ਵਧਾ, ਮੈਂ ਦੇਖਦਾ।
ਵਾਹ, ਇੱਕ ਹੋਰ ਸਕੋਰ।
ਇੱਕ ਆਇਆ,
ਤੀਜੇ ਓਵਰ ਦੀਆਂ ਦੋ ਬਾਲਾਂ ਹੋਰ। ਵਾਹ ਬਈ ਵਾਹ, ਸੋਹਣਾ ਸ਼ਾਟ, ਹੈਪੀ ਨੇ ਭਰ ਕੇ ਸ਼ਾਟ ਮਾਰਿਆ, ਛੇ ਸਕੋਰ।
ਛੇ, ਛੇ ਰਨ ਆਇਆ ਜੀ ਹੈਪੀ ਵੱਲੋਂ।
ਅਜੇ ਕਹਿੰਦਾ ਬੈਟ ਦੇ ਥੋੜੀ ਕੁ ਥੱਲੇ ਲੱਗੀ ਆ, ਸੈਂਟਰ 'ਚ ਲੱਗੀ ਹੁੰਦੀ ਤੇ ਪਤਾ ਨਹੀਂ ਕੀ ਦਿਖਾਉਂਦਾ।
ਚਾਚਾ ਬੰਦ ਹੋ ਜਾਣਾ ਇਹਨੇ।
ਚੱਲ ਪਾਵਰ ਬੈਂਕ ਹੈਗੀ ਆ ਆਪਣੇ ਤੋਂ,
ਤੀਜੇ ਓਵਰ ਦੀਆਂ ਤਿੰਨ ਬਾਲਾਂ ਤੇ ਪੰਤਾਲੀ ਸਕੋਰ ਆ।
ਲੈ ਕੇ ਆਵਾਂ?
ਨਹੀਂ ਨਹੀਂ, ਹੁਣ ਪਹੁੰਚ ਹੀ
ਬਹੁਤ ਉੱਚੀ ਗਈ ਆ, ਕੈਚ ਡ੍ਰੌਪ, ਦੋ ਸਕੋਰ ਹੋ ਗਏ, ਦੋ ਸਕੋਰ ਹੋ ਗਿਆ ਜੀ।
ਚੱਲਦੇ ਦਾ ਪਿਆ ਯਾਰ। ਯਾਰ ਤੂੰ ਚੈਨਲ ਨਹੀਂ ਸਬਸਕ੍ਰਾਈਬ ਕੀਤਾ
ਕਰਦੇ ਯਾਰ ਚਾਚਾ।
ਚਾਚਾ? ਮੈਂ ਜੋ
ਘੰਟੀ ਕੀ ਵਜਾ ਦੇ।
ਕੱਲ ਨੂੰ ਕੜੀ ਚੌਲ ਗੋਪੀ ਭਾਜੀ ਦੇ ਇਲਾਕੇ ਵੱਲੋਂ, ਜਰਨੈਲ ਭਾਜੀ ਵੱਲੋਂ, ਬੱਬੂ ਭਾਜੀ, ਆਕਾਸ਼ ਵੱਲੋਂ, ਗੋਪੀ ਭਾਜੀ ਨੇ ਸੁਨੇਹਾ ਦਿੱਤਾ ਕਿ ਉਹਨਾਂ ਵੱਲੋਂ ਆ।
ਉਹ ਮੈਨੂੰ ਲੱਗਦਾ ਇੱਥੇ ਕਲੈਰਿਟੀ ਜ਼ਿਆਦਾ ਬਣਦੀ ਸੀ
ਤੇ ਨਾਲ ਠੰਡੇ ਦੀ ਪੇਟੀ ਇੱਕ ਸਰਪੰਚ ਨਿਰਮਲ ਸਿੰਘ ਤੇ ਨਾਲ ਚਾਚਾ ਤਰਸੇਮ
ਔਰ ਆਹ ਲਾਈਟਾਂ ਦਾ ਫਰਕ
ਹਨਾ।
ਸਿੰਘ ਵੱਲੋਂ ਠੰਡੇ ਦੀ ਇੱਕ ਇੱਕ ਪੇਟੀ। ਤੇ ਪਰਸੋਂ ਨੂੰ ਸੋਢੀ ਭਾਜੀ ਵੱਲੋਂ ਫਾਈਨਲ ਵਾਲੇ ਦਿਨ ਬਿਰਿਆਨੀ ਵਾਲੇ ਚੌਲ। ਹੋਰ ਕਿਸੇ ਨੇ ਸੇਵਾ ਲੈਣੀ ਤੇ ਭਾਜੀ ਆਪਦਾ ਨਾਂ ਜਮ੍ਹਾਂ ਕਰਵਾ ਸਕਦਾ ਇੱਥੇ। ਬਹੁਤ ਉੱਚੀ ਗਈ ਆ, ਦੇਖਿਓ ਜੀ ਅੰਪਾਇਰ ਸਾਹਿਬ, ਆਊਟ।
ਛੋਟੀ ਜੀ ਤੂਫਾਨੀ ਵਾਰੀ ਖੇਡ ਕੇ ਮਾਸਟਰ ਸਾਹਿਬ ਚਲਤਾ ਬਣੇ ਆ। ਆ ਜਾ ਵੀ ਜੱਟਾ।
ਆਇਆ ਆਇਆ ਨਿਕਲਿਆ।
ਪੰਤਾਲੀ।
ਪੰਜਾਬ ਪੁਲਿਸ ਦਾ ਨੌਜਵਾਨ ਆ ਗਿਆ, ਸਰਕਾਰੀ ਮੁਲਾਜ਼ਮ ਇੱਕ ਚਲ ਗਿਆ ਮਾਸਟਰ ਸਾਹਿਬ ਤੇ
ਇੱਕ ਵਿਕਟ ਗਈ ਆ ਜੀ। ਤਿੰਨ ਓਵਰ ਬਤਾਲੀ ਰਨ, ਇੱਕ ਸਕੋਰ,
ਕਿੱਦਾਂ?
ਦੂਜਾ ਪੁਲਿਸ ਵਾਲਾ ਮੁਲਾਜ਼ਮ ਆ ਗਿਆ।
ਇੱਕ ਵਿਕਟ।
ਅੱਛਾ।
ਤਿੰਨ ਓਵਰ ਬਤਾਲੀ ਸਕੋਰ, ਇੱਕ ਵਿਕਟ ਦਾ ਨੁਕਸਾਨ। ਛੇ ਬਾਲਾਂ ਦਾ ਖੇਡ ਬਾਕੀ।
ਥਰੀ ਬੀ ਟੂ ਸਪੋਰਟ ਸਾਡਾ ਪੱਕਾ ਨਾ ਖਰੋ।
ਚੌਥੇ ਓਵਰ ਦੀ ਪਹਿਲੀ ਬਾਲ ਲੈ ਕੇ ਨੌਜਵਾਨ ਅੱਗੇ ਤੇ ਸ਼ਾਰਟ ਬਾਲ ਸੀ ਲੇਕਿਨ ਮਿਸ ਹੋਇਆ।
ਵਾਹ, ਅੰਪਾਇਰ ਸਾਹਿਬ, ਹਾਂ, ਖਾਲੀ ਗਈ ਬਾਲ। ਪੰਜ ਬਾਲਾਂ ਦਾ ਖੇਡ ਬਾਕੀ ਪਹਿਲੇ ਇਨਿੰਗ ਦੀਆਂ।
ਚਾਰ ਓਵਰ ਦਾ ਮੈਚ ਆ ਜੀ,
ਬਤਾਲੀ ਸਕੋਰ, ਬਤਾਲੀ।
ਲਾਸਟ ਪੰਜ ਗੇਂਦਾਂ ਬਾਕੀ। ਦੇਖਦੇ ਆ ਜੀ ਪੰਜਾਂ ਗੇਂਦਾਂ ਦਾ ਰਿਜ਼ਲਟ ਕੀ ਨਿਕਲਦਾ। ਤੇ ਓਵਰ ਦੀ ਦੂਸਰੀ ਗੇਂਦ ਲੈ ਕੇ ਅੰਮ੍ਰਿਤਪੁਰ ਦਾ ਖਿਡਾਰੀ ਔਰ
ਨੋ ਬਾਲ,
ਅੰਪਾਇਰ ਦਾ ਇਸ਼ਾਰਾ ਨੋ ਬਾਲ, ਨੋ ਬਾਲ।
ਨੋ ਬਾਲ ਤੇ ਤਿੰਨ ਰਨ ਆ ਗਿਆ ਜੀ ਬਾਲ ਤੇ।
ਅੰਪਾਇਰ ਦਾ ਇਸ਼ਾਰਾ ਪਿੱਛੇ ਦੋ ਸਕੋਰ ਆ ਗਿਆ ਜੀ। ਤਿੰਨ ਸਕੋਰ ਨੋਟ ਕੀਤੇ ਜਾਣ।
Free hit.
Free hit,
ਵੱਜਦਾ ਇਹ ਜੱਫੇ ਸਾਰਾ।
ਖੁੱਲੀ ਸ਼ਾਟ ਆ ਜੀ ਬੈਟਸਮੈਨ ਨੂੰ ਇਸ ਬਾਲ ਤੇ। ਸਿਰਫ ਰਨ ਆਊਟ ਤੋਂ ਬਚਣਾ ਬਚਣਾ ਪਵੇਗਾ ਤੇ ਬਾਕੀ ਖੁੱਲੀ ਸ਼ਾਟ ਆ। ਬੋਲਡ ਹੋਵੇ, ਕੈਚ ਆਊਟ ਮੰਨਿਆ ਨਹੀਂ ਜਾਏਗਾ ਤੇ ਚੌਕਾ ਛੱਕਾ ਮੰਨਿਆ ਜਾਏਗਾ ਜੀ। ਓਵਰ ਦੀ ਫਿਰ ਤੋਂ ਦੂਜੀ ਗੇਂਦ ਦੁਬਾਰਾ ਤੇ ਬਿਲਕੁਲ ਬਾਲਰ ਦੇ ਸਿਰ ਉੱਪਰ ਦੀ ਬਾਲ ਗਈ ਤੇ ਚਾਰ ਛੇ ਰਨ।
ਵਾਹ ਬਈ ਵਾਹ, ਸੋਹਣਾ ਸ਼ਾਟ, ਛੇ ਸਕੋਰ ਆ। ਹੈਪੀ ਹੋਣ ਨੂੰ ਯਾਰ ਨਾ ਮਾਰ ਜਿਆਦੀਆਂ, ਉਧਰ ਸਾਹਮਣੇ ਸ਼ਮਸ਼ਾਨ ਘਾਟ ਆ, ਚੱਕਣ ਨਹੀਂ ਜਾਂਦੇ ਮੁੰਡੇ ਯਾਰ। ਮੁੰਡੇ ਡਰਦੇ ਆ, ਦਰਵਾਜ਼ਾ ਵੀ ਖੁੱਲਾ ਵੱਜਦਾ।
ਪੰਜਾਹ ਅਪ।
ਹਾਂ,
ਚਾਚਾ, ਆਹੀ ਮੈਚ ਕਰਨਾ ਸਾਰਾ ਨਾ ਕਰਨ ਲੱਗ ਜੀ।
ਛੇ ਸਕੋਰ ਆ ਜੀ। ਬਹੁਤ ਸੋਹਣਾ ਸ਼ਾਟ ਮਾਰਿਆ ਮੁੰਡੇ ਨੇ।
ਨਹੀਂ ਨਹੀਂ, ਆਹੀ ਕਰਨਾ ਆਪਾਂ,
ਆਹੀ ਮੈਚ ਲਾਈਵ ਹੋਣਾ ਜੀ।
ਆਹੀ ਮੈਚ ਆ ਜੀ। ਦੇਖ ਲਓ ਚੰਗੀ ਤਰ੍ਹਾਂ, ਨਜ਼ਾਰੇ ਲੈ ਲਓ। ਅੱਗੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਜੀ। ਤੇ ਡੈੱਡ ਬਾਲ
ਨਹੀਂ ਵੀ ਆ ਡੈੱਡ ਬਾਲ ਭਾਜੀ, ਬਾਲ ਦੁਬਾਰਾ ਹੋਏਗੀ ਆ ਵਾਲੀ। ਕੋਈ ਸਕੋਰ ਨਹੀਂ, ਕੋਈ ਬਾਲ ਨਹੀਂ ਗਿਣੀ ਜਾਏਗੀ।
ਤੇ ਪਿੰਡ ਬੂਲਪੁਰ ਵਰਸਸ ਅੰਮ੍ਰਿਤਪੁਰ ਦਾ ਮੈਚ ਚੱਲ ਰਿਹਾ ਜੀ ਦੂਜੇ ਰਾਉਂਡ ਦਾ।
ਡੈੱਡ ਬਾਲ ਪੋਲ ਤੇ ਲੱਗੀ ਆ। ਅੰਪਾਇਰ ਨੂੰ ਫਿਕਰ ਪੈ ਗਿਆ ਸੀ, ਉਹ ਬਹਿ ਗਿਆ ਵਾ।
ਚਲੋ ਚਲੋ, ਸ਼ਾਬਾਸ਼।
ਅੰਪਾਇਰ ਦੇ ਪਰਨੇ ਵਾਲੇ ਕੈਮਰੇ 'ਤੇ ਵੱਜਣ ਲੱਗੀ ਸੀ।
ਆ ਗਿਆ ਜੀ ਛੱਕਾ ਇੱਕ ਹੋਰ।
ਵਾਹ ਬਈ ਵਾਹ, ਸੱਚੀ ਸ਼ਮਸ਼ਾਨ ਘਾਟ ਵਾਲੀ ਮਾਰਦਾ ਮੁੰਡਾ ਇਹ। ਇੱਕ ਲੰਬਾ ਛੱਕਾ, ਛੇ ਸਕੋਰ, ਸਤਵੰਜਾ ਸਤਵੰਜਾ ਸਕੋਰ ਹੋ ਗਿਆ। ਤਿੰਨ ਬਾਲਾਂ ਦਾ ਖੇਡ ਬਾਕੀ, ਸਤਵੰਜਾ ਸਕੋਰ ਹੋ ਗਿਆ।
ਸਲੋਅਰ ਬਾਲ, ਵਾਈਡ।
ਵਾਈਡ ਬਾਲ ਦਾ ਇਸ਼ਾਰਾ ਅੰਪਾਇਰ ਦਾ, ਵਾਈਡ ਬਾਲ। ਅਠਵੰਜਾ ਸਕੋਰ, ਤਿੰਨ ਬਾਲਾਂ ਦਾ ਖੇਡ ਬਾਕੀ ਪਹਿਲੀ ਪਾਰੀ ਦੇ ਵਿੱਚ
ਖਿੱਚ ਲੋ, ਖਿੱਚ ਲੋ ਕੰਮ ਨੂੰ, ਸ਼ਾਬਾਸ਼।
ਓ ਯਾਰ, ਉੱਧਰ ਹੀ ਰਹਿ ਗਿਆ।
ਜੱਟਾ ਤੂੰ ਬਹਿ ਜਾ, ਓ ਜੱਟਾ ਬਹਿ ਜਾ, ਬਹਿ ਜਾ।
ਤਿੰਨ ਬਾਲਾਂ ਦਾ ਖੇਡ ਬਾਕੀ।
ਰਾਣਾ ਪਾਲ ਚੱਲ ਜਾ ਉਧਰ।
ਵਧੀਆ ਬਾਲ
ਆ ਗਈ ਵਾਰੀ, ਆ ਗਈ ਵਾਰੀ।
ਉਹ ਤੂੰ ਕਾਹਤੋਂ ਪਾਸੇ ਹੋਣ ਦਿਆ ਸੀ?
ਇੱਧਰ ਪੰਜਾਬ ਪੁਲਿਸ ਦਾ ਨੌਜਵਾਨ ਆ ਗਿਆ ਮੁੰਡਾ। ਇਹ ਲੰਬੀਆਂ ਹਿੱਟਾਂ ਲਈ ਜਾਣਿਆ ਜਾਂਦਾ ਮੁੰਡਾ ਇਹ।
ਉਹ ਐਵੇਂ ਪਾਸੇ ਹੋਈ ਜਾਂਦਾ ਰਾਹ 'ਚ ਉਹਦੇ ਬੋਲਰ ਆਇਆ।
ਦੋ ਬਾਲਾਂ ਦਾ ਖੇਡ ਬਾਕੀ।
ਚੱਲ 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 ਚੱਲ, ਸ਼ਾਬਾਸ਼, ਖਿੱਚ ਕੇ ਤੁੰਨ ਕੇ।
ਕੁਝ ਕਰਨਾ ਪੈਣਾ ਹੈ।
ਐ ਤੇਰਾ ਡਬਲ ਆ ਗਿਆ, ਡਬਲ ਡਬਲ।
ਬਹੁਤ ਉੱਚੀ ਗਈ ਬਾਲ, ਉੱਧਰ ਛੱਕਾ ਲੱਗੇਗਾ। ਇੱਕ ਸਕੋਰ ਪੂਰਾ, ਦੂਜੇ ਦੀ ਤਿਆਰੀ। ਵਿਕਟ ਡੇਗੀ ਹੈ ਜੀ ਅੰਪਾਇਰ ਸਾਹਿਬ, ਧਿਆਨ ਦਿਓ।
ਉਹ ਵਿਕਟਾਂ ਨੂੰ ਬੈਟ ਮਾਰ ਲਿਆ, ਪੈਰ ਮਾਰ ਲਿਆ ਮੁੰਡੇ ਨੇ।
ਲਾਸਟ ਬਾਲ,
ਲਾਸਟ ਬਾਲ ਬਾਕੀ ਆ।
ਦੋ ਸਕੋਰ।
ਚਾਚਾ YouTube ਤੇ ਕਰਤਾ ਫੇਰ।
YouTube ਤੇ।
ਮੁੰਡੇ ਨੇ ਉੱਚੀ ਬਹੁਤ ਚੜਾਈ ਹੈ। ਪਿਛਲੇ ਪਾਰੀ ਦੇ ਵਿੱਚ ਇਹਨੇ ਪੰਜ ਛੱਕੇ ਇੱਕ ਓਵਰ ਦੇ ਲਾਏ ਸੀ।
ਓਏ ਸ਼ਾਟ ਆ ਮੁੰਡਿਆ।
ਜਿਹੜੇ ਛੱਕੇ ਦੀ ਤਲਾਸ਼ ਕਰਦੇ ਸੀ
ਏ ਬਾਹਰ ਬਾਉਂਡਰੀ ਤੋਂ ਜਾ ਕੇ ਕੈਚ ਕਰਨ ਦੀ ਕੋਸ਼ਿਸ਼, ਛੇ ਰਨ।
ਆ ਗਿਆ, ਆ ਗਿਆ। ਛੇ ਸਕੋਰ ਤੇ ਸਮਾਪਤੀ ਇਨਿੰਗ ਦੀ।
ਲਿਆ
ਸਤਾਹਠ ਅਠਾਹਠ ਬਣਾਉਣੇ।
ਲਿਆ, ਟਾਰਗੇਟ ਸੈੱਟ ਕਰ ਦੇ। ਖੜ ਜਾ, ਸੈਕਿੰਡ ਇਨਿੰਗ ਤੇ ਕਰ ਲੈਣਾ
ਜਾ ਚਾਚਾ
ਸਤਵੰਜਾ ਸਤਾਹਠ ਸਕੋਰ ਆ ਜੀ,
ਚੱਲ ਜਾ।
ਹੈ। ਤੂੰ ਕਰ ਫੀਲਡਿੰਗ ਜਾ ਕੇ।
ਸਤਾਹਠ ਸਕੋਰ। ਬੂਲਪੁਰ ਦੀ ਟੀਮ ਭਾਜੀ ਜਲਦੀ ਫੀਲਡਿੰਗ ਲਾ ਲਓ।
ਨਹੀਂ ਨਹੀਂ ਭਰਾਵਾ, ਤੂੰ ਮੇਨ ਬੰਦਾ, ਮੈਂ ਕਿੱਦਾਂ।
ਨਹੀਂ ਨਹੀਂ,
ਜਾ ਜਾ, ਮੈਂ ਕਰਦਾ ਵਾਂ, ਜਾ,
ਮਾਸਟਰ ਸਾਹਿਬ ਜਲਦੀ ਫੀਲਡਿੰਗ ਲਵਾ ਲਓ।
ਤੂੰ ਕਰਨਾ ਲਾਈਵ ਕਰਨਾ।
ਟੈਨਸ਼ਨ ਕਾਹਤੋਂ ਲੈਂਦਾ? ਆਹੋ।
ਸਾਡੇ ਕੈਪਟਨ ਦਾ ਵੀ ਬਹੁਤ ਧੰਨਵਾਦ ਆ, ਜਿਹੜਾ ਜਸ਼ਨ ਸਾਰੇ ਕੰਮ ਹੀ ਸੰਭਾਲੀ ਫਿਰਦਾ ਮੁੰਡਾ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਪਿੰਡ ਬੂਲਪੁਰ ਤੇ ਅੰਮ੍ਰਿਤਪੁਰ ਦਾ ਮੈਚ ਚੱਲ ਰਿਹਾ ਜੀ।
ਛੋਟੀ ਉਮਰ ਦਾ, ਵੱਡੀਆਂ ਜ਼ਿੰਮੇਵਾਰੀਆਂ ਸਾਂਭੀ ਫਿਰਦਾ, ਪਿੱਚਾਂ ਵੀ ਸਾਂਭਦਾ,
ਤੇ ਆਪਾਂ ਲੱਗੇ ਹੁਣ ਫੀਲਡਿੰਗ ਕਰਨ ਤੇ ਪਵਨ ਭਰਾ ਆਪਣਾ ਕਰੂ ਸਕੋਰਿੰਗ, ਨਾਲੇ ਲਾਈਵ ਕਰੂਗਾ।
ਛੋਟੀ ਉਮਰ 'ਚ ਵੱਡੀਆਂ ਬੁਲੰਦੀਆਂ ਕਰਦਾ ਵਾ। ਕੰਮ ਤੇ ਵੀ ਜਾਂਦਾ, ਆ ਕੇ ਪਿੱਚ ਦਾ ਵੀ ਧਿਆਨ ਰੱਖਦਾ, ਸ਼ਾਮ ਨੂੰ
ਆ ਮੁੱਤੀ ਭਾਈ ਖੇਡੋ।
ਤੇ ਲਓ ਜੀ,
ਮੈਚ ਵੀ ਕਰਵਾਉਂਦਾ, ਟੀਮਾਂ ਦੇ ਮੈਚ ਪਾਉਂਦਾ ਵੀ ਆ।
ਲਓ ਫੜੋ।
ਆ ਹੈਗੀ ਆ।
ਹੈ ਇਹ ਉਹ ਮਾਈਕ ਆ, ਜੇ ਕਮੈਂਟ
ਅੱਛਾ
ਬਾਕੀ ਸਾਰੀ ਸਾਡੀ
ਕਮੈਂਟਰੀ ਕਰਨੀ ਲਾ ਲਾ।
ਨਹੀਂ ਨਹੀਂ,
ਕ੍ਰਿਕਟ ਬੋਰਡ ਕਮੇਟੀ ਦਾ ਸਾਰਿਆਂ ਦਾ
ਹੈ
ਏਦਾਂ ਹੀ ਚੱਲੂ ਪ੍ਰੋਗਰਾਮ।
ਧੰਨਵਾਦ, ਜਿਨ੍ਹਾਂ ਨੇ ਪਿੱਚ ਵੀ ਇੰਨੀ ਵਧੀਆ ਬਣਾਈ, ਰੌਣਕ ਮੇਲਾ ਲਾਇਆ।
ਹਲ
ਆ ਫੋਨ।
ਸਾਰੇ ਇਲਾਕੇ ਤੋਂ ਵੱਧ ਸਾਰੀਆਂ ਟੀਮਾਂ ਸਾਡੇ ਪਿੰਡ ਆਈਆਂ ਜੀ, ਉਣੰਜਾ ਟੀਮਾਂ ਆ ਗਈਆਂ ਚੁੱਕੀਆਂ ਸਾਡੇ ਪਿੰਡ। ਪਿੰਡ ਪੁਰਾਣੇ ਠੱਟੇ 'ਚ ਉਣਤਾਲੀ ਉਣੰਜਾ ਟੀਮਾਂ ਹੁਣ ਤੱਕ ਖੇਡ ਚੁੱਕੀਆਂ ਵਾ।
ਆ ਚਾਬੀ ਵੀ ਵੜਦੀ ਚਾਬੀ। ਕੰਟੀਨਿਊ ਬ੍ਰੇਕ ਬਰੂਕ ਵਾਲਾ ਤਾਂ ਨਹੀਂ ਹੈਗਾ ਸਿਸਟਮ?
ਨਹੀਂ ਨਹੀਂ, ਆਉਣੀ ਆ ਕੰਮ, ਠਾਟਾ ਤੇ ਟਾਰਗੇਟ ਆ।
ਬਾ ਬਾਬਾ ਸਹੀ ਆ, ਸਹੀ ਆ, ਇੱਥੇ ਰਹਿਣ।
ਆਹ ਦੇਖੋ ਜੀ, ਪਿੰਡ ਦਾ ਸੂਝਵਾਨ ਨੌਜਵਾਨ ਕਰਦਾ ਆ ਕੀਪਿੰਗ। ਬਹੁਤ ਇਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੀ ਇਹਨਾਂ ਨੂੰ, ਜਿੱਦਾਂ ਯੂ ਐਸ ਏ ਤੋਂ ਪਿੰਡ ਟੂਰਨਾਮੈਂਟ ਤੇ ਯੂ ਐਸ ਏ ਤੋਂ ਇੱਦਾਂ ਜਿਹੜੇ ਭਰਾ ਗਏ ਹੋਏ ਅਮਰੀਕਾ, ਕੈਨੇਡਾ, ਕੋਈ ਇੱਦਾਂ ਦਾ ਦੇਸ਼ ਨਹੀਂ ਜਿੱਥੋਂ ਇਹਨਾਂ ਨੂੰ ਗਾਲ ਨਹੀਂ ਫਿਰੀ।
ਫੀਲਡਰ ਹੋ ਗਿਆ ਪੂਰੇ।
ਫੀਲਡਰ ਕਿੱਦਾਂ ਪੂਰੇ ਹੋ ਗਏ?
ਉਹ ਪਿੰਦਾ ਕਰ ਰਿਹਾ ਫੀਲਡਿੰਗ।
ਬਾਲ ਆ, ਬਾਲ ਆ, ਸ਼ਾਬਾਸ਼।
ਇੱਕ ਗੇਂਦ ਜ਼ੀਰੋ। ਲੈ ਵੀ ਚਾਚਾ, ਜਿੱਦਾਂ ਸਮਾਨ ਫੜਾਇਆ ਸੀ ਉਦਾਂ ਹੀ ਫੜ ਲਾ।
ਹੈਂ,
ਅੰਪਾਇਰ ਸਾਹਿਬ, ਆਹ ਬਾਲ ਤੇ ਕੀ ਸੀ? ਡਾਟ ਬਾਲ
ਹਲੋ ਚਾਬੀ
ਬਾਲ ਵਧਾਤੀ।
ਡਾਟ ਖਾਲੀ ਗਈ।
ਵਧਾਤੀ ਸਰ, ਟੈਨਸ਼ਨ ਨਾ ਲਓ ਤੁਸੀਂ।
ਵਾਈਡ ਬਾਲ, ਵਾਈਡ ਬਾਲ।
ਉਹ ਨੂਰ ਢਿੱਲਾ ਨਾ ਚੱਲੀ।
ਬਹੁਤ ਵਧੀਆ ਬਾਲ, ਬੈਟ ਤੇ ਬਾਲ ਦਾ ਕੋਈ ਮੇਲ ਨਹੀਂ ਹੋ ਰਿਹਾ ਇਸ ਟਾਈਮ।
ਦੋ ਗੇਂਦਾਂ ਆ ਗਈਆਂ ਜੀ, ਦੋਨੋਂ ਗੇਂਦਾਂ ਡਾਟ।
ਜਦੋਂ ਇਦਾਂ ਕਰ ਦੇਖ,
ਹਲਕਾ ਜਿਹਾ ਐਜ ਆਊਟ ਤੇ ਉਹ ਰਨ, ਕੀਪਰ ਤੋਂ ਕਾਫੀ ਦੂਰ ਗੇਂਦ।
ਚਾਏ ਚੂਰੀ ਵਾਲਿਆਂ ਦੇ ਬੈਠੇ ਮਾਰਤੇ।
ਸ਼ਾਬਾ, ਆ ਗਿਆ ਵਿਕਟ ਤੇ ਪਹਿਲਾ ਝਟਕਾ ਜੀ ਅੰਮ੍ਰਿਤਪੁਰ ਨੂੰ।
ਆਊਟ ਆ ਜੀ। ਬਹੁਤ ਵਧੀਆ ਮੁੰਡੇ ਨੇ ਕੈਚ ਫੜਿਆ,
ਲਗਭਗ ਦੋ ਗੇਂਦਾਂ ਰਹਿ ਗਈਆਂ ਬਾਕੀ।
Catch out.
ਆਹ ਬਾਥਰੂਮ ਦੀ ਆ, ਬਾਥਰੂਮ ਦੀ।
ਜਿਆਦੀ ਉਹਦੀ ਆਈ ਆ। ਆ ਕਿਸੇ ਨੇ ਪਜਾਮੇ 'ਚ ਵੀ ਕੀਤਾ ਹੋਇਆ, ਇਹਦਾ ਵੀ ਨਿਕਲ ਗਿਆ।
ਵਾਹ ਬਈ ਮੁੰਡਿਆ, ਬਹੁਤ ਵਧੀਆ ਬਾਲ,
ਓਵਰ ਦੀ ਸਮਾਪਤੀ ਤੇ ਇੱਕ ਓਵਰ ਤੋਂ ਬਾਅਦ ਤਿੰਨ ਰਨ ਤੇ ਲਗਭਗ ਜੀ ਪੈਂਹਠ ਰਨ ਚਾਹੀਦੇ ਆ ਹੋਰ ਜਿੱਤ ਪ੍ਰਾਪਤ ਕਰਨ ਲਈ।
ਡਾਟ ਗਈ ਬਾਲ। ਓਵਰ ਦੀ ਸਮਾਪਤੀ, ਇੱਕ ਓਵਰ ਦੀ ਸਮਾਪਤੀ ਤੇ ਇੱਕ
ਤਿੰਨਾਂ ਓਵਰਾਂ ਚ
ਅਠਾਰਾਂ ਗੇਂਦਾਂ ਤੇ ਪੈਂਹਠ ਰਨ ਬਾਕੀ,
ਵਿਕਟ, ਤਿੰਨ ਸਕੋਰ ਆ ਜੀ। ਬੂਲਪੁਰ ਦੀ ਟੀਮ ਨੇ ਪਕੜ ਮਜ਼ਬੂਤ ਕਰ
ਅਠਾਰਾਂ ਗੇਂਦਾਂ ਤੇ ਪੈਂਹਠ ਰਨ ਬਾਕੀ ਜੀ। ਸਟਰਗਲ ਕਰ ਰਹੀ ਆ ਅੰਮ੍ਰਿਤਪੁਰ ਦੀ ਟੀਮ।
ਮੁੰਡਾ ਸਪੈਸ਼ਲ ਲਾਈਵ ਵਾਲਾ ਵੀ ਮੁੰਡਾ ਆਪਦਾ ਤਾਂ ਹੀ ਲੈ ਕੇ ਆਇਆ ਉਹ।
ਲਓ ਜੀ, ਹੈਪੀ ਨੇ ਪਹਿਲਾਂ ਬੈਟਿੰਗ ਵਿੱਚ ਪ੍ਰਦਰਸ਼ਨ ਕੀਤਾ ਤੇ ਹੁਣ ਬੋਲਿੰਗ ਵਿੱਚ ਵੀ ਆਪਣੇ ਜ਼ੋਰ ਦਿਖਾਉਣਗੇ ਤੇ ਲੰਮੇ ਲੰਮੇ ਛੱਕੇ ਮਾਰ ਕੇ ਟੀਮ ਦਾ ਸਕੋਰ ਸਤਾਹਠ ਤੱਕ ਪਹੁੰਚਾਇਆ ਤੇ ਅਠਾਹਠ ਦੌੜਾਂ ਦਾ ਟਾਰਗੇਟ ਦਿੱਤਾ ਜੀ ਅੰਮ੍ਰਿਤਪੁਰ ਨੂੰ। ਹਲਕਾ ਹਲਕਾ ਵਾਰਮ ਅਪ ਕਰ ਰਹੇ ਆ ਤੇ ਦੂਸਰੇ ਓਵਰ ਦੀ ਸ਼ੁਰੂਆਤ ਹੋਣ ਜਾ ਰਹੀ ਆ ਜੀ। ਵਿਕਟ ਕੀਪਿੰਗ ਤੇ ਨੂਰ।
ਦਿਖਾਤਾ ਅੱਗੇ, ਮੈਂ ਕਿਹਾ ਇਹਨਾਂ ਨੂੰ ਬਹੁਤ ਸਨਮਾਨ ਮਿਲਿਆ ਪਿੰਡ ਟੂਰਨਾਮੈਂਟ ਚ ਬਾਹਰੋਂ।
ਤੇ ਛੱਕੇ ਨਾਲ ਓਵਰ ਦੀ ਸ਼ੁਰੂਆਤ ਆ ਜੀ।
ਛੱਕਾ ਹੈ ਵੀ ਛੇ ਸਕੋਰ। ਓਵਰ ਦੀ ਸ਼ੁਰੂਆਤ ਛੱਕੇ ਦੇ ਨਾਲ ਹੋਈ, ਤਿੰਨ ਪਿੱਛੇ ਨੌ ਹੋ ਗਏ ਆ ਜੀ,
ਪਹਿਲੀ ਬਾਲ ਤੇ ਛੱਕਾ ਆ, ਇੱਕ ਗੇਂਦ ਨੌ ਰਨ ਤੇ ਦੂਸਰਾ ਓਵਰ ਸਟਾਰਟ ਹੋ ਚੁੱਕਾ ਜੀ।
ਨੌ ਸਕੋਰ।
ਕੈਚ ਬਣਦਾ ਹੈ।
ਹੋਰ ਇੱਕ ਹੋਰ ਵਿਕਟ ਦਾ ਨੁਕਸਾਨ ਹੋ ਗਿਆ।
ਛੱਕਾ ਮਾਰ ਕੇ ਨੌਜਵਾਨ ਨੇ ਅਗਲੀ ਬਾਲ ਤੇ ਹੀ ਪਵੇਲੀਅਨ ਨੂੰ ਵਾਪਸੀ ਕਰ ਲਈ ਆ ਜੀ।
ਬਹੁਤ ਪਕੜ ਬਣਾ ਲਈ ਆ ਜੀ ਹੁਣ ਇਸ ਟਾਈਮ ਪੂਰੇ ਮੈਚ ਦੇ ਵਿੱਚ ਦੋ ਵਿਕਟਾਂ ਦੇ ਦਿੱਤੀਆਂ,
ਤੇ ਮੈਚ ਪਹੁੰਚ ਤੋਂ ਦੂਰ ਹੀ ਆ ਜੀ ਲਗਭਗ।
ਆਹ ਓਵਰ ਚ ਤੈਅ ਹੋ ਜੂ।
ਤੇ ਤੇ ਹਾਂ, ਤੈਅ ਹੋ ਹੀ ਗਿਆ ਲਗਭਗ, ਦੋ ਵਿਕਟਾਂ ਜਾ ਚੁੱਕੀਆਂ ਨੌ ਰਨਾਂ ਦੇ ਤੱਕ। ਤੇ ਓ ਸਲੋਵਰ ਬਾਲ, ਤੇ ਅਗਰ ਸਪੀਡ ਹੁੰਦੀ ਬਾਲ ਤੇ ਸ਼ਾਇਦ ਛੇ ਰਨ ਆ ਸਕਦੇ ਸੀ ਆ ਬਾਲ ਤੇ, ਲੇਕਿਨ ਦਿਮਾਗ ਦਾ ਇਸਤੇਮਾਲ ਕਰਕੇ ਹੈਪੀ ਨੇ ਤੇ ਸਲੋਵਰ ਬਾਲ ਨੂੰ ਸੱਟਿਆ ਤੇ ਬੈਟਸਮੈਨ ਨੂੰ ਸਮਝਣ ਵਿੱਚ ਦੇਰੀ ਹੋਈ। ਤੇ ਓਵਰ ਦੀ ਅਗਲੀ ਬਾਲ ਹਲਕਾ ਜਿਹਾ ਆਊਟ ਐਜ ਲਗਾ ਕੇ ਤੇ ਦੋ ਰਨ ਪ੍ਰਾਪਤ ਪਿੱਛੇ ਕੀਤੇ ਜੀ।
ਦੋ ਸਕੋਰ, ਦੋ।
ਪਿੱਛੇ ਛੋਟੀ ਬਾਉਂਡਰੀ, ਇਸ ਕਰਕੇ ਦੋ ਰਨ ਹੀ ਆ।
ਕਿਸੇ ਪਲੇਅਰ ਸਪੇਅਰ ਨੂੰ ਭਾਜੀ ਭੁੱਖ ਲੱਗੀ ਹੋਈ ਆ ਟੀਮ ਦੇ ਨੂੰ, ਇੱਥੇ ਕਾਰਨਰ ਤੇ ਭਾਜੀ ਹਲਵਾਈ ਸਾਹਿਬ ਹੈਗੇ ਸਾਡੇ, ਸਪੈਸ਼ਲ ਆਫਰ ਬਰਗਰ ਤੇ ਲਾਇਆ ਵਾ ਉਹਨੇ ਮੁੰਡਾ, ਬਰਗਰ ਬਹੁਤ ਵਧੀਆ ਬਣਾਉਂਦਾ ਵਾ।
ਸਿੱਧਾ ਸਟ੍ਰੇਟ ਤੇ shot ਤੇ ਚਾਰ run.
ਬਰਗਰ ਭਾਜੀ ਖਾਓ, special red sauce, green sauce, white sauce ਲਾ ਕੇ ਬਰਗਰ ਬਣਾਉਂਦਾ ਮੁੰਡਾ, ਸਪੈਸ਼ਲਿਸਟ ਆ ਬਰਗਰਾਂ ਦਾ। ਨਾਲ ਫਿੰਗਰ ਪਕੌੜੇ, ਬ੍ਰੈਡ ਪਕੌੜੇ, ਸਪੈਸ਼ਲ ਟਿੱਕੀ।
ਬਾਲ ਦੇ ਹਿਸਾਬ ਨਾਲ ਕਰਕੇ ਦੇਖੀ ਹੁਣ
ਕਿੱਦਾਂ ਮਤਲਬ ਬਾਲ ਦੇ ਹਿਸਾਬ ਨਾਲ?
ਜਿੱਧਰ ਨੂੰ ਬਾਲ ਜਾਂਦੀ ਹੈ।
ਚਾਚਾ, ਉਹ ਸੂਤ ਨਹੀਂ ਰਹਿਣਾ ਲਾਉਣਾ। ਆਹ ਆਹ ਮੁੰਡੇ ਕਹਿੰਦੇ ਉਧਰ ਨੂੰ ਘੁਮਾਓ ਤਲਵੰਡੀ ਵਾਲੇ।
ਇੱਕ ਮਿੰਟ,
ਆਹ ਦੇਖੋ ਬਹੁਤ।
ਵਿਕਟ ਕੀਪਰ ਸਾਹਿਬ।
ਚਾਚਾ, ਸ਼ੁਰੂ ਹੋਣ ਲੱਗਾ ਉਧਰ।
ਤੇ ਤੀਸਰੇ ਓਵਰ ਦੀ ਪਹਿਲੀ ਗੇਂਦ,
ਵਾਈਡ ਬਾਲ।
ਦੋ ਓਵਰ ਪੰਦਰਾਂ, ਵਨ ਬਾਉਂਸ ਅੰਪਾਇਰ ਦਾ ਇਸ਼ਾਰਾ, ਵਨ ਬਾਉਂਸ ਆ ਭਾਜੀ। ਕੀ ਗਈ ਬਾਲ,
ਫੀਲਡਰ ਕੋਈ ਵੀ ਮੌਜੂਦ ਨਹੀਂ ਤੇ ਨਵਕੀਰਤ ਨੇ ਕਾਫੀ ਤੇਜ਼ੀ ਨਾਲ ਭੱਜ ਕੇ ਬਾਲ ਨੂੰ ਕਵਰ ਕੀਤਾ ਤੇ ਰਨ ਆਊਟ ਤੋਂ ਬਚਾ।
ਇੱਕ ਸਕੋਰ ਬੂਟਾ, ਦੂਜੇ ਦੀ ਤਿਆਰੀ, ਦੋ ਸਕੋਰ, ਦੋ ਦੋ ਬਾਲਾਂ, ਦੋ ਸਕੋਰ।
ਇੱਥੇ ਕੈਮਰਾ ਹਿਲਦਾ ਰਹਿੰਦਾ ਨਾ, ਉਹ ਤੇ ਸਟੇਬਲ ਰਹਿੰਦਾ।
ਬਿਲਕੁਲ।
ਸ਼ਾਟ ਆ ਜੀ, ਫੀਲਡਰ ਦੂਰ ਗੇਂਦ ਤੋਂ, ਗੇਂਦ ਤੋਂ ਦੂਰ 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 ਦੂਰ, ਤੇ ਹਲਕੀ ਜੀ ਮਿਸ ਫੀਲਡ।
ਓਏ ਇਹ ਯਾਰ ਕਿਹਾ ਕਰੋ ਤੀਜਾ ਨਹੀਂ।
ਛੇ ਰਨ ਬਾਉਂਡਰੀ ਲਾਈਨ ਤੋਂ ਪਾਰ। ਰੋਕ ਲਿਆ?
ਉਹ ਨੱਕੀ ਤੀਜਾ ਨਹੀਂ।
ਮੁੱਤੀ ਚੱਲ ਵੇ, ਚੱਲ ਬੋਲਿੰਗ ਕਰ ਚੱਲ।
ਨਹੀਂ ਨਹੀਂ, ਮੈਂ ਨਹੀਂ ਕਰਨੀ ਹੁਣ।
ਉਹ ਕਰਨੀ ਖਰਾ ਕਿਉਂ ਨਹੀਂ ਬੋਲਿੰਗ?
ਉਹ ਨਹੀਂ
ਉਹ ਜਾ ਭੱਜ ਜਾ, ਮੈਂ ਆ ਗਿਆ ਵਾਂ, ਜਾ ਚੱਲ ਜਾ।
ਓ ਜਾ ਯਾਰ ਚਾਚਾ।
ਹਰਪ੍ਰੀਤ ਸਿੰਘ ਬੋਲਿੰਗ ਤੇ ਜੀ।
ਭਰਾਵਾ, ਉਹਨੇ ਪਿੰਦੇ ਨੇ ਕਹਿ ਕੇ ਤੂੰ ਆਇਆ ਨਾ।
ਨਹੀਂ ਨਹੀਂ ਠੀਕ ਹੈ,
ਫੜੋ ਮਾਟਰ ਜੀ।
ਨਹੀਂ ਨਹੀਂ ਤੂੰ ਖੁਦ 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 ਖੁਦ।
ਨਹੀਂ ਆ ਮੈਂ ਇੱਕ ਮਿੰਟ ਸਕੋਰ ਕਰਦਾ। ਨਹੀਂ ਇੱਕ ਮਿੰਟ ਆ ਫੜੋ ਇਦਾਂ, ਇੱਕ ਇੱਕ ਵਾਰੀ ਫੜਨਾ ਹੀ ਹੈ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ। ਉਹ ਚਾਬੀ ਵੀ ਡੇਪੀ ਭੈਣ। ਮੈਂ ਕਿਹਾ ਸਿਰਾ ਕਰਾਂਗੇ ਸਿਰਾ, ਤੂੰ ਚੱਲੀ ਚੱਲ ਬਸ ਤੂੰ ਆ ਭੈਣ ਚ ਮੈਂ ਅਠਾਹਠ। ਉਹ ਲਾਈਵ ਚ ਗਾਲਾਂ ਜਾਣ ਡਈਆਂ ਯਾਰ, ਰੋਜ਼ ਚੁੱਪ ਹੀ ਕਰਦੀ ਹੈ ਨਾ।
ਜਾਂਦੇ ਆ ਜਾਂਦੇ ਆ।
ਛੇ ਸਕੋਰ।
ਡਾਕਟਰ ਸਾਹਿਬ ਪਿੱਛੇ ਆ ਬਾਲ, ਚੱਲ ਹਰਪ੍ਰੀਤ।
ਓਵਰ ਦੀ ਸਮਾਪਤੀ ਦੋ ਛੱਕਿਆਂ ਦੇ ਨਾਲ।
ਤੀਹ ਰਹਿ ਗਿਆ ਇੱਕ ਓਵਰ ਚ। ਹਾਂ
ਇੱਕ ਓਵਰ ਚ ਪੈਂਤੀ।
ਕਿੰਨੇ ਗਏ? ਤੇਤੀ ਪੈਂਤੀ ਚਾਹੀਦੇ ਆ।
ਬਸ।
ਪੁੱਛੋ ਮਾੜਿਆ ਬਾਹਰੋਂ, ਇਹ ਨਾ ਮੈਂ ਚਾਬੀ ਪੈ ਜਾ।
ਇਕੱਤੀ ਇਕੱਤੀ ਅੱਧ ਚ ਨਹੀਂ ਪਹੁੰਚੇ ਜੀ ਹੱਲੇ।
ਨਹੀਂ ਨਹੀਂ,
ਇਕੱਤੀ ਵਾ ਉਹ
ਇਹ ਕਾਊਂਟਿੰਗ ਕਾਊਂਟਿੰਗ ਨਾਲ ਨਾਲ ਹੀ ਆਟੋਮੈਟਿਕ ਹੀ ਹੁੰਦੀ
ਨਹੀਂ ਨਹੀਂ
ਨਹੀਂ, ਉਹ ਉਹ
ਹੈ।
ਤੇਤੀ ਆ।
ਕਾਊਂਟਿੰਗ ਤੇ।
ਅੱਛਾ।
ਭਾਜੀ ਸਕੋਰ ਕਿੰਨੇ?
ਇਕੱਤੀ ਇਕੱਤੀ ਸਕੋਰ ਆ ਜੀ, ਅਠਾਹਠ ਚਾਹੀਦੇ ਜਿੱਤਣ ਵਾਸਤੇ।
ਘਟਾ ਦੋ ਇਥੋਂ।
ਬਾਰਾਂ ਬਾਲਾਂ 'ਚ ਦੇਖ ਲਓ ਛੇਆਂ 'ਚ ਕਿੰਨੇ ਚਾਹੀਦੇ ਉੱਪਰਲੇ।
ਸਾਡੇ ਡਾਕਟਰ ਚਲਾ ਆਇਆ ਨੂਰ ਆਇਆ, ਡਾਕਟਰ ਸਾਹਿਬ ਆਇਆ ਜੀ। ਬੋਲ ਇਹ ਮੁੱਤੀ ਭਾਜੀ ਬੋਲਿੰਗ ਤੇ ਆਇਆ ਹੈ ਜੀ।
ਇਕੱਤੀ ਆ ਜੀ,
ਮੁੱਤੀ ਭਾਜੀ ਬੋਲਿੰਗ ਤੇ, ਪਹਿਲੀ ਬਾਲ ਸ਼ਾਰਟ ਬਾਲ ਤੇ ਚਾਰ ਰਨ ਨਾਲ ਖੇਡ ਦਿੱਤਾ ਬਾਉਂਡਰੀ ਸੀਮਾ ਤੋਂ ਬਾਹਰ।
ਸੈਂਤੀ ਚਾਹੀਦੇ ਆ ਛੇਆਂ 'ਚ। ਅੰਪਾਇਰ ਸਾਹਿਬ ਧਿਆਨ ਦਿਓ। ਚੌਕਾ ਚੌਕਾ, ਚਾਰ ਸਕੋਰ।
ਬਹੁਤ ਸੋਹਣਾ, ਬਹੁਤ ਸੋਹਣਾ। ਘੁੰਮ ਜੋ, ਘੁੰਮ ਜੋ। ਬਹੁਤ ਸੋਹਣਾ ਸ਼ਾਟ ਖੇਡਿਆ ਭਾਜੀ ਨੇ।
ਤੇਤੀ ਚਾਹੀਦੇ ਪੰਜ ਬਾਲਾਂ 'ਚ।
ਭਾਜੀ ਕਿੱਦਾਂ ਲੱਗਾ ਤੁਹਾਨੂੰ ਸ਼ਾਟ ਮਾਰ ਕੇ?
ਪੈਂਤੀ ਹੋ ਗਏ ਆ, ਤੇਤੀ ਚਾਹੀਦੇ ਆ ਪੰਜ ਬਾਲਾਂ 'ਚ।
ਸਿਰਾ ਹੋ ਗਿਆ ਕਿ ਨਹੀਂ? ਮਜ਼ਾ ਲੈ ਪੂਰਾ ਭਰਾ। ਪੰਜ ਬਾਲਾਂ ਰਹਿ ਗਈਆਂ ਤੇਰੀਆਂ,
ਗੁਰਪ੍ਰੀਤ ਸਿੰਘ ਆਪ ਹੁਣ ਹੋਇਆ ਮੋਰੇ ਲਾਈਵ।
ਪੰਜ ਬਾਲਾਂ ਬਾਕੀ।
ਅੰਪਾਇਰ ਸਾਹਿਬ ਵਾਈਡ ਦਾ ਇਸ਼ਾਰਾ, ਅੰਪਾਇਰ ਦਾ
ਉਹ ਡੈੱਡ ਬਾਲ ਆ, ਟੱਪੇ ਦੋ ਪੈ ਗਿਆ, ਡੈੱਡ ਵਾ। ਉਹ ਡੈੱਡ ਵਾ, ਵਾਈਟ ਨਹੀਂ ਗਈ। ਉਹ ਦੋ ਟੱਪੇ ਪੈ ਗਏ। ਚੱਲ ਮਰਜ਼ੀ ਤੇਰੀ ਭਰਾ, ਤੂੰ ਖੁਸ਼ ਰਹਿ।
ਵਾਈਡ ਵਾਲੇ ਅੰਪਾਇਰ ਦਾ ਇਸ਼ਾਰਾ, ਆਖਰੀ ਫੈਸਲਾ।
ਜੱਸਾ ਜ਼ਾਲਮ।
ਭਾਜੀ, ਤੈਨੂੰ ਮਜ਼ਾ ਨਹੀਂ ਆਉਂਦਾ ਯਾਰ, ਕੀ ਕਰਦੇ ਤੁਸੀਂ ਯਾਰ?
ਹਾਂਜੀ, ਇਹ ਭਾਜੀ ਬਾਲ ਦੁਬਾਰਾ ਹੋਊਗੀ, ਨਾ ਬਾਲ ਗਿਣ ਹੋਊਗੀ, ਨਾ ਸਕੋਰ ਗਿਣ ਹੋਊਗਾ।
ਬਸ ਦੁਬਾਰਾ ਡੈਡ ਬਾਲ ਆ। ਲਓ ਜੀ, ਹਰਪ੍ਰੀਤ ਹਰਪ੍ਰੀਤ ਸਿੰਘ ਮੋਤੀ ਫੇਰ ਬਾਲ ਲੈ ਕੇ।
ਲਾਸਟ ਬਾਲ ਗਿਣ ਹੋਊਗੀ ਜਿਹਦਾ ਗੈਪ ਲੱਭਿਆ।
ਨਾ ਨਾ ਜੀ, ਉਹ ਬੂਦੇ ਪਰ ਪਤਾ ਨਹੀਂ ਕਿੱਧਰ ਭੱਜੇ।
ਚਾਰ ਸਕੋਰ,
ਉਹ ਕਿੰਨੀਆਂ ਰਹਿ ਗਈਆਂ?
ਸਕੋਰ
ਚਾਰ ਰਹਿ ਗਈਆਂ।
ਚਾਰ।
ਦੱਸ ਦੇ, ਦੋ ਬਾਲਾਂ ਰਹਿ ਗਈਆਂ।
ਕਿੰਨੀਆਂ ਰਹਿ ਗਈਆਂ ਆਪਾਂ? ਦੋ, ਚਾਰ ਪਈਆਂ ਜੇ,
ਇੱਕ ਮਿੰਟ,
ਚਾਰ ਰਹਿੰਦੀਆਂ, ਚਾਰ। ਹਰਪ੍ਰੀਤ
ਚੁਤਾਲੀ, ਚੁਤਾਲੀ, ਅਠਾਈ ਚਾਹੀਦੇ ਆ ਜੀ।
ਜੱਟ ਵਾਲ ਬਾਲ, ਜੱਟ ਛੱਡ ਕੇ ਚੌਕਾ ਲਵਾਉਣ ਦੀ ਕੋਸ਼ਿਸ਼ ਵਿੱਚ ਤੇ
ਇੱਕ ਹੋਰ ਘਟ ਗਿਆ, ਸਤਾਈ ਚਾਹੀਦੇ ਆ।
ਆਊਟ ਹੋ ਗਿਆ ਭਾਜੀ।
ਅੰਪਾਇਰ ਦਾ ਇਸ਼ਾਰਾ ਦੱਸੋ ਜੀ।
ਜੱਸੇ ਜ਼ਾਲਮ ਕੀ ਆ? ਜੱਸਾ ਜ਼ਾਲਮ।
Not out.
ਹਾਂ,
ਚਾਚਾ ਖਰੀ ਹਰੀ ਬਾਲ।
ਭੱਜ ਕੇ ਕਰਾ, ਭੱਜ ਗਈ।
ਹੁਣ ਕਿਹੜਾ ਤੇ ਮੈਚ? ਛੇ ਸਕੋਰ,
ਇਹ ਤੇ ਉਹ ਹਿਸਾਬ ਬਣ ਗਿਆ,
ਨਹੀਂ, ਦੋ ਰਹਿੰਦੀਆਂ ਬਾਅਦ, ਦੋ ਦੋ ਰਹਿੰਦੀਆਂ ਹਜੇ।
ਬਾਲ ਦਾ ਖੇਡ ਬਾਕੀ ਹੈ ਜੀ।
ਹਜੇ ਮਜ਼ਾ, ਹਜੇ ਮਜ਼ਾ ਲਏਗਾ ਪੂਰਾ ਤੂੰ।
ਸੰਤਾਲੀ ਹੋ ਗਿਆ।
ਇਹ ਤਾਂ ਉਹ ਹਿਸਾਬ ਬਣ ਗਿਆ।
ਆ ਬਵੰਜਾ ਹੋਏ ਆ।
ਲੈ ਜੱਟ ਨੇ ਘੋੜੀ ਬਣ ਕੇ ਜੱਟ ਨੇ ਕਹਿ ਛੱਡਿਆ।
ਜੱਟ ਵੱਲ ਜ਼ੂਮ ਕਰੋ, ਜ਼ੂਮ।
ਪਰੇਡ ਕਰਨ ਲੱਗਾ ਇਹ।
ਜੱਟ ਉਹ ਦੇਖੋ ਖਪਦਾ ਫਿਰਦਾ ਉੱਥੇ।
ਉਹ ਲਾਸਟ ਰਹਿੰਦੀ ਹਲੇ
ਇੱਕ
ਓਏ ਇੱਕ ਪਈ
ਯਾਰ,
ਰਹਿ ਗਈ।
ਚਾਚਾ ਕਰਾ ਦੇ ਇੱਕ।
ਅੱਜ ਲਾਸਟ ਰਹਿੰਦੀ ਆ।
ਇਹ ਕਰਨੀਆਂ ਕਰਨੀਆਂ ਪੈਣੀਆਂ ਹਰਪ੍ਰੀਤ ਸਿੰਘ ਪੂਰੀਆਂ। ਉਹ ਜੱਸੇ ਜ਼ਾਲਮ ਨੂੰ ਕੀ ਪਤਾ ਵਿਚਾਰ ਨੂੰ।
ਬਵੰਜਾ ਹੋਏ, ਸੋਲਾਂ ਚਾਹੀਦੇ ਲਾਸਟ ਬਾਲ ਤੇ।
ਉਹ ਇੱਕ ਡੈਡ ਨਹੀਂ ਸੀ ਯਾਰ।
ਚਾਚਾ ਸੋਲਾਂ।
ਇੱਕ ਬਾਲ ਤੇ ਸੋਲਾਂ ਸਕੋਰ ਚਾਹੀਦੇ ਆ ਜੀ।
ਚਲੋ ਮੈਂ
ਇਹ
ਹਰਪ੍ਰੀਤ ਸਿੰਘ ਦਾ ਬਹੁਤ ਸੋਹਣਾ ਓਵਰ ਹਰਪ੍ਰੀਤ ਸਿੰਘ ਦਾ।
ਚੱਕ ਲਿਆਓ।
ਇੱਥੇ ਟੀਮ ਨੂੰ ਇਹੋ ਹੀ ਬਚਾ ਸਕਦੇ ਜੀ, ਇਹਨਾਂ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ ਜੀ।
ਛਪੰਜਾ ਸਕੋਰ ਤੇ
ਇਹ ਇਹ ਟਾਰਗੇਟ ਹਰਪ੍ਰੀਤ ਸਿੰਘ ਹੀ ਸੇਵ ਕਰ ਸਕਦੇ ਸੀਗੇ ਜੀ।
ਆਪਾਂ ਨੇੜੇ ਲਿਆਂਦਾ ਦੇਖ ਲਾ ਬੰਦਿਆਂ ਨੂੰ,
ਬਹੁਤ ਸੋਹਣਾ ਭਾਜੀ, ਸਿਰਾ ਮੈਚ ਲਵਾਤਾ ਤੁਹਾਨੂੰ।
ਸਕੋਰ ਦੇ ਨਾਲ
ਪਤਾ ਕੀ ਆ।
ਭਾਜੀ ਭਾਜੀ ਕਿੱਦਾਂ ਲੱਗਾ ਤੁਹਾਨੂੰ ਯਾਰ?
ਇਹਨਾਂ ਇਹਨਾਂ ਨੂੰ ਤੇ ਇਹ ਵੀ ਕਹਿਣੀ।
ਭਾਜੀ ਮਜ਼ਾ ਆਇਆ ਕਿ ਨਹੀਂ ਯਾਰ?
ਆ
ਸਹੀ ਹੈ ਨਾ? ਦੇਖ ਲਾ ਭਾਜੀ, ਟੀਮ ਸਿਰਾ ਭਾਜੀ, ਬੋਲਰ ਦੇਖ ਸਾਡਾ ਤੋਂ।
ਲਓ ਹੈਪੀ, ਹੈਪੀ ਦਾ ਕਰੀਏ, ਹੈਪੀ ਦਾ।
ਓਕੇ ਜੀ, ਓਕੇ ਭਾਜੀ।
ਨਹੀਂ, ਪਹਿਲਾਂ ਮੇਰਾ ਵੀ ਕਰ।
ਇੱਧਰ ਭਾਜੀ, ਇੱਧਰ ਹੈ ਜੀ, ਕਰੋ।
ਉਹ ਭਾਜੀ ਓਕੇ। ਹਰਪ੍ਰੀਤ ਇੱਧਰ ਲਿਆ ਪਹਿਲਾਂ।
ਮੈਚ ਜਿਹੜਾ ਤੁਹਾਡਾ ਮੇਨ
ਪਹਿਲੇ ਇੱਧਰ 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 ਪਹਿਲੇ।
ਮਹਾਰਾਜ ਆ ਬੋਲਰ ਨੂੰ ਦੁਬਾਰਾ ਕੋਈ ਓਵਰ ਨਾ ਦਿੱਤਾ ਜਾਵੇ।
ਮੇਰੀ ਇੱਕ ਮਿੰਟ।
ਸਤਾਈ ਸਕੋਰ ਇੱਕ ਓਵਰ 'ਚ, ਉਹ ਵੀ ਅੰਮ੍ਰਿਤਪੁਰ।
ਭਾਈ, ਤੁਹਾਨੂੰ ਤੇ ਇਹ ਵੀ ਨਹੀਂ ਕਹਿ ਸਕਦੇ ਭਾਈ, ਤੁਹਾਨੂੰ ਤੇ ਇਹ ਵੀ ਨਹੀਂ ਕਹਿ
ਇਹ ਭਾਈ ਆਪਾਂ ਆਪਾਂ
ਮੇਰੀ ਮੇਰੀ ਮੈਂ ਕਿਹਾ ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ।
ਸਕਦੇ ਛੱਕੇ ਨਾ ਖਾਓ।
ਇਹ ਮੇਰੀ ਖੋਜ ਸੀ, ਮੈਂ ਇਹਨੂੰ ਚਾਹੁੰਦਾ ਸੀ ਬੋਲਿੰਗ ਕਰੇ, ਪਰ ਨਹੀਂ ਗਾਂ ਮੈਂ ਅੱਖਾਂ ਬੰਦ ਕਰਕੇ ਇਦਾਂ ਨਹੀਂ ਯਕੀਨ ਕਰੂੰਗਾ। ਜੇ ਮੈਨੂੰ ਇੱਕ ਵਾਰੀ ਸੱਠ ਸਕੋਰ ਲੱਗਦੇ ਨੇ, ਮੈਂ ਤਾਂ ਬੋਲਿੰਗ ਦਊਂਗਾ।
ਹਾਂ, ਸੱਠਾਂ ਦਾ ਹੀ ਮੰਮੀ
ਇੱਕ ਮਿੰਟ, ਮੇਰੀ ਗੱਲ ਸੁਣ।
ਇਹ ਮੇਰੀ
ਮੰਮੀ ਸੱਠਾਂ ਦਾ ਹੀ ਕਿਹਾ
ਜਾ
ਮੇਰਾ ਵਿਊ,
ਇਹਨਾਂ ਨੂੰ।
ਸਾਰਾ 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 ਕੁਝ ਵਧੀਆ ਹੋ ਰਿਹਾ
ਮੇਰਾ ਵਿਊ।
ਸਤਾਈ ਸਕੋਰ, ਸਾਰਾ ਕੁਝ ਵਧੀਆ।
ਸੀਗਾ ਸਾਰਾ। ਆ ਜਿਹੜੀ ਪਨੌਤੀ ਆ ਨਾ, ਆ ਜਿਹੜਾ ਆ ਜਿਹੜੀ ਪਨੌਤੀ ਆ।
ਪਨੌਤੀ ਆਇਆ, ਪਨੌਤੀ ਮੈਦਾਨ ਚ ਆਇਆ, ਭੈਣ ਚ ਨਾਲ ਹੀ ਛੱਕੇ।